ਨਹੀਂ ਰੁਕ ਰਿਹਾ ਵਰਤ ਦੇ ਆਟੇ ਦੇ ਨਾਲ ਬਿਮਾਰ ਹੋਣ ਵਾਲੇ ਲੋਕਾਂ ਦਾ ਸਿਲਸਿਲਾ। ਦੇਰ ਰਾਤ JALALABAD ਦੇ ਸਿਵਲ ਹਸਪਤਾਲ 'ਚ ਇੱਕੋ ਪਰਿਵਾਰ ਦੇ ਪੰਜ ਲੋਕ ਪਹੁੰਚੇ। ਵਰਤ ਵਾਸਤੇ ਦੜੂਆਂ ਦੇ ਆਟੇ ਦੇ ਨਾਲ ਸ਼ਹਿਰ ਦੇ ਵਿੱਚ ਵੱਡੇ ਪੱਧਰ ਤੇ ਲੋਕ ਬਿਮਾਰ ਹੋਏ ਅਤੇ ਇਹ ਸਿਲਸਿਲਾ ਹਜੇ ਵੀ ਰੁਕਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਬੁੱਧਵਾਰ ਰਾਤ ਬਾਰਾਂ ਵਜੇ ਦੇ ਕਰੀਬ ਇੱਕ ਵਾਰ ਫੇਰ JALALABAD ਦੇ ਸਿਵਲ ਹਸਪਤਾਲ ਦੇ ਵਿੱਚ ਇੱਕੋ ਪਰਿਵਾਰ ਦੇ ਪੰਜ ਲੋਕ ਪਹੁੰਚੇ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਕਿ ਉਹਨਾਂ ਨੂੰ ਚੱਕਰ ਅਤੇ ਉਲਟੀਆਂ ਆ ਰਹੀਆਂ ਹਨ। ਦੱਸ ਦਈਏ ਕਿ ਸਿਵਲ ਹਸਪਤਾਲ ਦੇ ਸਟਾਫ ਨੇ ਤਿੰਨ ਲੋਕਾਂ ਨੂੰ ਇਲਾਜ ਦੇ ਲਈ ਭਰਤੀ ਕਰ ਲਿਆ, ਜਦਕਿ ਦੋ ਲੋਕਾਂ ਨੂੰ ਮੌਕੇ ਤੇ ਹੀ ਫਸਟ ਏਡ ਦੇ ਦਿੱਤੀ ਹੈ। ਦੱਸ ਦਈਏ ਕਿ ਇਹਨਾਂ ਲੋਕਾਂ ਨੇ ਦੱਸਿਆ ਕਿ ਇਹ JALALABAD ਦੇ ਮੰਨੇਵਾਲਾ ਰੋਡ ਤੇ ਰਹਿੰਦੇ ਹਨ ਅਤੇ ਇਹਨਾਂ ਦੇ ਵੱਲੋਂ ਦੜੂਆਂ ਦਾ ਆਟਾ ਖਾਧਾ ਗਿਆ ਸੀ, ਜਿਸ ਤੋਂ ਬਾਅਦ ਇਹ ਬਿਮਾਰ ਹੋ ਗਏ ਅਤੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਹਨਾਂ ਦੇ ਵੱਲੋਂ ਆਪਣਾ ਇਲਾਜ ਕਰਵਾਇਆ ਗਿਆ, ਲੇਕਿਨ ਹੁਣ ਸ਼ਾਮ ਹੁੰਦਿਆਂ ਇੱਕ ਵਾਰ ਫੇਰ ਇਹਨਾਂ ਦੀ ਤਬੀਅਤ ਵਿਗੜ ਗਈ ਹੈ, ਜਿਸ ਤੋਂ ਬਾਅਦ ਇਹ JALALABAD ਦੇ ਸਿਵਲ ਹਸਪਤਾਲ 'ਚ ਪਹੁੰਚੇ ਨੇ। ਦੱਸ ਦਈਏ ਕਿ ਉੱਧਰ ਡਾਕਟਰਾਂ ਨੇ ਵੀ ਦੱਸਿਆ ਕਿ ਤਿੰਨ ਲੋਕਾਂ ਦੀ ਹਾਲਤ ਖਰਾਬ ਸੀ, ਜਿਨ੍ਹਾਂ ਨੂੰ ਸ਼ੁਰੂਆਤੀ ਇਲਾਜ ਦੇ ਲਈ ਉਹਨਾਂ ਦੇ ਵੱਲੋਂ ਭਰਤੀ ਕਰ ਲਿਆ ਗਿਆ। ਦੱਸ ਦਈਏ ਕਿ ਸ਼ਹਿਰ ਦੇ ਵਿੱਚ ਦੜੂਆਂ ਦਾ ਆਟਾ ਖਾਣ ਦੇ ਨਾਲ ਕਈ ਲੋਕ ਬਿਮਾਰ ਹੋਏ ਨੇ, ਜਿਨ੍ਹਾਂ ਦੇ ਵੱਲੋਂ ਉਲਟੀਆਂ ਅਤੇ ਚੱਕਰ ਆਉਣ ਦੀ ਸ਼ਿਕਾਇਤ ਕੀਤੀ ਜਾ ਰਹੀ ਸੀ ਅਤੇ ਹੁਣ ਫੇਰ ਇੱਕੋ ਪਰਿਵਾਰ ਦੇ ਪੰਜ ਲੋਕ ਸਿਵਲ ਹਸਪਤਾਲ 'ਚ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਲੋਕਾਂ ਨੂੰ ਸਿਵਲ ਹਸਪਤਾਲ ਦੇ ਸਟਾਫ ਦੇ ਵੱਲੋਂ ਇਲਾਜ ਦੇ ਲਈ ਭਰਤੀ ਕਰ ਲਿਆ ਗਿਆ।
ਸਰ ਜੀ, ਇਹ ਦਰੂਆਂ ਵਾਲਾ ਆਟਾ ਖਾਧਾ ਨਵਰਾਤਿਆਂ ਵਾਲਾ, ਰਾਤ ਹੀ ਖਾਧਾ ਦਸ ਸਾਢੇ ਕੁ ਨੌ ਵਜੇ, ਉਹਦੇ ਕਰਕੇ ਪੇਟ 'ਚ ਇਨਫੈਕਸ਼ਨ ਹੋਈ ਹੈ।
ਹੂੰ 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 ਤੁਸੀਂ ਹੁਣ ਆਏ ਹੋ, ਤੁਸੀਂ ਲੇਟ ਹੀ ਨਹੀਂ?
ਲੇਟ ਸਰ ਜੀ, ਸਵੇਰੇ ਅਸੀਂ ਗਏ ਸੀ ਕੋਈ ਪ੍ਰਾਈਵੇਟ ਹਸਪੀਟਲ, ਉੱਥੇ ਉਹਦੇ ਇੱਕ ਡ੍ਰਿਪ ਲਵਾਈ ਹੈ ਤੇ ਉਹਦੇ ਨਾਲ ਕੁਝ ਫਰਕ ਪਿਆ ਹੈ। ਤੇ ਬਾਕੀ ਤਿੰਨ, ਅਸੀਂ ਟੋਟਲ ਪੰਜ ਜਣੇ ਆ, ਦੋ ਬੇਟੀਆਂ ਨੇ, ਇੱਕ ਮਦਰ ਹੈ ਤੇ ਇੱਕ ਮੇਰੀ ਮਿਸਿਸ ਹੈ।
ਹੂੰ
ਤੇ ਸ਼ਾਮ ਵੇਲੇ ਮਿਸਿਸ ਨੂੰ ਤੇ ਬੇਟੀ ਨੂੰ ਤੇ ਮਦਰ ਨੂੰ ਦੁਬਾਰਾ ਫਿਰ ਪ੍ਰੋਬਲਮ ਆ ਗਈ।
ਹੂੰ ਹੁਣ
ਤੇ ਹੁਣ ਇਸੇ ਕਰਕੇ ਅਸੀਂ ਸਰਕਾਰੀ ਹਸਪੀਟਲ ਲੈ ਗਏ ਹਾਂ। ਸਾਨੂੰ ਕਿਸੇ ਨੇ ਦੱਸਿਆ ਸੀ ਵੀ ਉੱਥੇ ਲੈ ਕੇ ਜਾਓ।
ਹੁਣ ਕਿੰਨਾ ਟਾਈਮ ਹੋਇਆ ਤੁਹਾਨੂੰ ਇੱਥੇ ਆਏ?
ਸਾਨੂੰ ਇੱਥੇ ਇੱਕ ਘੰਟਾ, ਅੱਧਾ ਪੌਣਾ ਘੰਟਾ ਹੋ ਗਿਆ ਜੀ।
ਠੀਕ ਹੈ। ਤਰ੍ਹਾਂ ਦੇ ਪੇਸ਼ੈਂਟ ਹੁਣ ਫੇਰ ਆਏ ਆ ਦੁਬਾਰੇ?
ਹਾਂਜੀ, ਸਾਡੇ ਕੋਲ ਤਿੰਨ ਪੇਸ਼ੈਂਟਸ ਆਏ ਹੈ, ਪੁਸ਼ਪਾ ਰਾਣੀ, ਇੱਕ ਸ਼ਵੇਤਾ ਹੈ, ਇੱਕ ਹਰਨੂਰ ਸੋਲਾਂ ਸਾਲ ਦੀ ਬੱਚੀ ਹੈ। ਤਿੰਨੋਂ ਫੂਡ ਪੋਇਜ਼ਨਿੰਗ ਨਾਲ ਆਏ ਹੈ। ਕੱਲ੍ਹ ਉਹਨਾਂ ਨੇ ਖਾਣਾ ਇੱਦਾਂ ਦਾ ਖਾ ਲਿਆ ਕਿ ਉਹ ਨਾਲ ਦੀ ਨਾਲ ਉਹਨਾਂ ਨੇ ਵੋਮਿਟ ਕੀਤਾ।
ਹੂੰ
ਹੁਣ ਵਾਈਟਲ ਸਟੇਬਲ ਹੈ, ਪੇਸ਼ੈਂਟ ਤਿੰਨੋਂ ਠੀਕ ਹੈਗੇ ਹੈ। ਫਲੂਡ ਰਸ਼ ਕੀਤਾ ਉਹਨਾਂ ਦੇ, ਜੋ ਵੀ ਰਿਕੁਆਇਰਡ ਟਰੀਟਮੈਂਟ ਸੀ ਉਹਨਾਂ ਨੂੰ ਦੇ ਦਿੱਤਾ ਗਿਆ।
ਜੀ, ਇਹ ਕਿੱਥੋਂ ਦੇ ਰਹਿਣ ਵਾਲੇ?
ਇਹ JALALABAD ਮੱਛਰ ਕਲੋਨੀ ਵੱਜਦੀ ਹੈ, ਉਹ ਉਹੀ ਏਰੀਏ ਦੇ ਹੈ ਤਿੰਨੋਂ ਪੇਸ਼ੈਂਟਸ।
ਜੀ, ਹੁਣ ਸਟੇਬਲ ਹੈ ਜੀ?
ਹਾਂਜੀ ਹਾਂਜੀ।
ਠੀਕ, thank you.